ਕੈਨੇਡਾ ਤੋਂ ਪੁੱਤਰਾਂ ਤੇ ਪੋਤੇ ਨੂੰ ਮਿਲ ਕੇ ਵਾਪਸ ਭਾਰਤ ਆਉਂਦੀ ਔਰਤ ਦੇ ਨਾਲ ਵਾਪਰਿਆ ਮੰਦਭਾਗਾ ਭਾਣਾ, ਜਹਾਜ਼ ਦੇ ਵਿੱਚ ਹੀ ਘੁੱਟਣ ਲੱਗਾ ਦਮ, ਫਲਾਈਟ ਵਿੱਚ ਹੀ ਡਾਕਟਰਾਂ ਨੇ ਕੀਤਾ ਚੈੱਕਅਪ ਤੇ ਸਕਿੰਟਾਂ ਬਾਅਦ ਕਰ ਦਿੱਤਾ ਮ੍ਰਿਤਕ ਘੋਸ਼ਿਤ। ਜੀ ਹਾਂ, ਇਹ ਮੰਦਭਾਗਾ ਭਾਣਾ ਕੈਨੇਡਾ ਦੇ ਟੋਰਾਂਟੋ ਤੋਂ ਭਾਰਤ ਆਉਂਦੇ ਇੱਕ ਜਹਾਜ਼ ਦੇ ਵਿੱਚ ਵਾਪਰਿਆ, ਜਿੱਥੇ ਕਿ ਭਾਰਤੀ ਮੂਲ ਦੀ ਇੱਕ ਔਰਤ ਦੀ ਮੌਤ ਹੋ ਗਈ ਹੈ ਔਰ ਇਸ ਔਰਤ ਦਾ ਜਹਾਜ਼ ਦੇ ਵਿੱਚ ਹੀ ਦਮ ਘੁੱਟਣ ਲੱਗਦਾ ਹੈ। ਡਾਕਟਰ ਫਲਾਈਟ ਦੇ ਵਿੱਚ ਹੀ ਉਸ ਦਾ ਚੈੱਕਅਪ ਕਰਦੇ ਨੇ ਤੇ ਮਿੰਟਾਂ ਸਕਿੰਟਾਂ ਦੇ ਬਾਅਦ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਦੱਸ ਦਈਏ ਕਿ ਇਸ ਔਰਤ ਦੀ ਪਛਾਣ ਕਮਲਪ੍ਰੀਤ ਕੌਰ ਦੇ ਵਜੋਂ ਹੋਈ ਹੈ, ਜਿਹੜੀ ਕਿ ਭੋਗਪੁਰ ਦੇ ਪਿੰਡ ਲੋਹਾਰਾਂ ਦੀ ਰਹਿਣ ਵਾਲੀ ਹੈ। ਇਸ ਔਰਤ ਦੀ ਉਮਰ 53 ਸਾਲ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਔਰਤ ਕੈਨੇਡਾ ਦੇ ਵਿੱਚ ਰਹਿੰਦੇ ਆਪਣੇ ਦੋ ਪੁੱਤਰਾਂ ਤੇ ਪੋਤੇ ਨੂੰ ਮਿਲਣ ਗਈ ਸੀ। ਦੱਸ ਦਈਏ ਕਿ ਇਸ ਔਰਤ ਦੇ ਦੋ ਪੁੱਤਰ ਜਿਹੜੇ ਕਿ ਕੈਨੇਡਾ ਵਿੱਚ ਰਹਿੰਦੇ ਨੇ, ਉਹ ਵਿਆਹੇ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਪੁੱਤਰ ਦੇ ਘਰ ਬੇਟੇ ਨੇ ਜਨਮ ਲਿਆ ਸੀ ਤੇ ਇਹ ਔਰਤ ਆਪਣੇ ਪੋਤੇ ਨੂੰ ਮਿਲਣ ਦੇ ਲਈ, ਉਸ ਨੂੰ ਪਹਿਲੀ ਵਾਰ ਦੇਖਣ ਦੇ ਲਈ ਕੈਨੇਡਾ ਗਈ ਸੀ। ਦੱਸ ਦਈਏ ਕਿ ਇਹ ਔਰਤ 4 ਮਹੀਨੇ ਪਹਿਲਾਂ ਟੂਰਿਸਟ ਵੀਜ਼ੇ ਤੇ ਕੈਨੇਡਾ ਗਈ ਸੀ ਤੇ ਇਸ ਨੇ ਉੱਥੇ 4 ਮਹੀਨੇ ਬੜੇ ਹੀ ਚਾਵਾਂ ਮਲਾਰਾਂ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਬਿਤਾਏ ਨੇ। ਉੱਥੇ ਇਸ ਨੇ ਆਪਣਾ ਜਿਹੜਾ ਵਕਤ ਹੈ ਆਪਣੇ ਪੁੱਤਰਾਂ, ਨੂੰਹਾਂ ਤੇ ਪੋਤੇ ਦੇ ਨਾਲ ਬਿਤਾਇਆ ਤੇ ਚਾਈਂ ਚਾਈਂ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਵਕਤ ਹੈ ਇਸਨੇ ਖੁਸ਼ੀਆਂ ਦੇ ਨਾਲ ਉੱਥੇ ਬਿਤਾਇਆ ਤੇ ਹੁਣ ਇਹ ਔਰਤ ਵਾਪਸ ਭਾਰਤ ਆ ਰਹੀ ਸੀ, ਜਿੱਥੇ ਕਿ ਜਹਾਜ਼ ਦੇ ਵਿੱਚ ਹੀ ਇਸ ਔਰਤ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਜਦੋਂ ਜਿਹੜੇ ਟੋਰਾਂਟੋ ਤੋਂ ਆਉਂਦੇ ਜਹਾਜ਼ ਨੇ ਲਗਭਗ 2.5 ਘੰਟੇ ਦਾ ਜਿਹੜਾ ਸਫ਼ਰ ਤੈਅ ਕੀਤਾ ਤਾਂ ਇਸ ਔਰਤ ਦਾ ਦਮ ਘੁੱਟਣ ਲੱਗਦਾ ਹੈ। ਇਸ ਨੇ ਜਿਹੜੇ ਕਿ ਉੱਥੇ ਅਧਿਕਾਰੀ ਸਨ, ਜਿਹੜੇ ਕਿ ਜਹਾਜ਼ ਦੇ ਵਿੱਚ ਹੀ ਸਨ, ਉਹਨਾਂ ਨੂੰ ਦੱਸਿਆ ਤੇ ਫਿਰ ਡਾਕਟਰਾਂ ਦੇ ਵੱਲੋਂ ਇਸ ਦਾ ਚੈੱਕਅਪ ਕੀਤਾ ਜਾਂਦਾ ਹੈ ਤੇ ਕੁਝ ਹੀ ਮਿੰਟਾਂ ਸਕਿੰਟਾਂ ਦੇ ਬਾਅਦ ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਦੱਸ ਦਈਏ ਕਿ ਇਸ ਔਰਤ ਦਾ ਪਤੀ ਜਿਹੜਾ ਕਿ ਮਨਜੀਤ ਸਿੰਘ ਹੈ, ਉਹ ਭੋਗਪੁਰ ਦੇ ਪਿੰਡ ਰਾਸਤਗੋ ਦੇ ਸਰਕਾਰੀ ਸਕੂਲ ਦੇ ਵਿੱਚ ਲੈਬ ਅਟੈਂਡੈਂਟ ਹੈ। ਉਸਨੇ ਦੱਸਿਆ ਹੈ ਕਿ ਉਹ ਆਪਣੀ ਪਤਨੀ ਨੂੰ ਲੈਣ ਦੇ ਲਈ ਜਦੋਂ ਦਿੱਲੀ ਉਸਨੇ ਜਾਣਾ ਸੀ, ਉਸਨੇ ਜਿਹੜੀ ਫਲਾਈਟ ਆਉਣੀ ਸੀ ਉਸ ਤੋਂ ਆਪਣੀ ਪਤਨੀ ਨੂੰ ਲੈਣ ਜਾਣਾ ਸੀ, ਇਸ ਕਰਕੇ ਉਹ ਜਿਹੜਾ ਟਰੈਕ ਹੈ ਵਾਰ-ਵਾਰ ਚੈੱਕ ਕਰ ਰਿਹਾ ਸੀ ਤੇ ਜਦੋਂ ਉਹ ਖੰਨੇ ਦੇ ਆਸ-ਪਾਸ ਪਹੁੰਚਿਆ ਤਾਂ ਉਸ ਨੂੰ ਜਿਹੜਾ ਇਹ ਟਰੈਕ ਦਿਖਣਾ ਬੰਦ ਹੋ ਗਿਆ, ਉਸ ਦੀ ਜਿਹੜੀ ਟਰੈਕਿੰਗ ਸੀ ਉਹ ਸ਼ੋਅ ਨਹੀਂ ਹੋ ਰਹੀ ਸੀ। ਤਾਂ ਫਿਰ ਉਸਨੇ ਆਪਣੇ ਪੁੱਤਰਾਂ ਨੂੰ ਕੈਨੇਡਾ ਫੋਨ ਕੀਤਾ ਤਾਂ ਉਸਦੇ ਪੁੱਤਰਾਂ ਨੇ ਇਹ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਮਾਂ ਦੀ ਇਸ ਤਰੀਕੇ ਨਾਲ ਮੌਤ ਹੋ ਗਈ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਮਾਂ ਦਾ ਜਿਹੜਾ ਕਿ ਦਮ ਘੁੱਟਣ ਲੱਗਾ ਸੀ ਤੇ ਜਿਹੜੀ ਹੀਟ ਹੋਣ ਦੇ ਕਾਰਨ ਉਸਦਾ ਜਿਹੜਾ ਸਾਹ ਆਉਣਾ ਬੰਦ ਹੋ ਗਿਆ।
ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਜਿਹੜਾ ਜਹਾਜ਼ ਭਾਰਤ ਆਉਣਾ ਸੀ, ਉਹ ਭਾਰਤ ਨਹੀਂ ਆਇਆ, ਬਲਕਿ ਉਹ ਵਾਪਸ ਟੋਰਾਂਟੋ ਪਰਤ ਗਿਆ ਤੇ ਉੱਥੇ ਹੀ ਜਿਹੜੀ ਉਹਨਾਂ ਦੀ ਜਿਹੜੀ ਮਾਂ ਹੈ, ਉਸ ਦੀ ਮ੍ਰਿਤਕ ਦੇਹ ਰੱਖੀ ਗਈ ਹੈ। ਤੇ ਹੁਣ ਮਨਜੀਤ ਸਿੰਘ ਦੇ ਕਹਿਣ ਦੇ ਅਨੁਸਾਰ ਜਿਹੜੀ ਕੈਨੇਡਾ ਸਰਕਾਰ ਹੈ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਪ੍ਰੀਤ ਕੌਰ ਹੈ, ਉਸ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਨ ਤੋਂ ਬਾਅਦ ਹੀ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਸਕੇਗਾ, ਤਾਂ ਫਿਰ ਜਿਸ ਤਰ੍ਹਾਂ ਉਹ ਕਹਿਣਗੇ, ਉਹਨਾਂ ਦੀ ਲਾਸ਼ ਅਗਰ ਭਾਰਤ ਮੰਗਵਾਉਣਗੇ ਤਾਂ ਫਿਰ ਭਾਰਤ ਭੇਜੀ ਜਾਵੇਗੀ, ਅਗਰ ਉੱਥੇ ਹੀ ਸੰਸਕਾਰ ਕਰਨ ਨੂੰ ਕਹਿਣਗੇ ਤਾਂ ਫਿਰ ਉੱਥੇ ਹੀ ਕਰ ਦਿੱਤਾ ਜਾਵੇਗਾ। ਸੋ ਇਹ ਔਰਤ ਜਿਸ ਦਾ ਨਾਮ ਕਮਲਪ੍ਰੀਤ ਹੈ, ਉਹ ਭਾਰਤ ਵਾਪਸ ਆ ਰਹੀ ਸੀ ਆਪਣੇ ਪੁੱਤਰਾਂ ਤੇ ਨੂੰਹਾਂ ਨਾਲ ਹੀ ਨਾਲ ਪੋਤੇ ਨੂੰ ਮਿਲ ਕੇ, ਉਸ ਦੀ ਜਹਾਜ਼ ਦੇ ਵਿੱਚ ਹੀ ਮੌਤ ਹੋ ਗਈ ਹੈ।